Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਨੂੰ ਅੱਜ ਜਿਹੜਾ ਰੋਡ ਦੀ ਜਾਣਕਾਰੀ ਦੇਣ ਲੱਗਾ ਜੀ, ਇਹ ਘੱਟ ਤੋਂ ਘੱਟ 3 ਸਾਲ ਤੋਂ ਇਸ ਤਰ੍ਹਾਂ ਟੁੱਟੀ ਪਈ ਆ। ਇਹ ਲਿੰਕ ਰੋਡ ਆ ਜਿਹੜਾ ਕਿਸ਼ਨਪੁਰ ਨੂੰ ਜਾਂਦਾ ਤੇ ਬਿਲਕੁਲ ਜਾਗੋਵਾਲ ਦੇ ਅੱਡੇ ਦੇ ਵਿੱਚ ਘਰ ਆ। ਬੜੀਆਂ ਲੋਕਾਂ ਨੇ ਕੰਪਲੇਂਟਾਂ ਕੀਤੀਆਂ, ਪਰ ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਮੀਂਹ ਪੈਂਦਾ ਤਾਂ ਪਾਣੀ ਭਰ ਜਾਂਦਾ। ਸਾਹਮਣੇ ਬੈਂਕ ਵਾ ਤੇ ਵੇਖੋ ਇਹ ਹਾਲ ਇਸ ਰੋਡ ਦਾ। ਮਾਮੂਲੀ ਜਿਹੀ ਅੱਜ ਰਾਤ ਬਰਸਾਤ ਹੋਈ ਤੇ ਜਿਹੜਾ ਪਾਣੀ ਜਿਹੜਾ ਉਹ ਕਾਫੀ ਭਰ ਗਿਆ ਵਾ। ਇਸ ਪਿੰਡ ਨੂੰ, ਇਸ ਸੜਕ ਨੂੰ ਕਾਫੀ ਪਿੰਡ ਲੱਗਦੇ ਆ। ਬੜੀਆਂ ਕੰਪਲੇਂਟਾਂ ਕਰਨ ਦੇ ਬਾਵਜੂਦ ਇੱਥੇ ਸੁਣਵਾਈ ਨਹੀਂ ਹੁੰਦੀ। ਮਾਨ ਸਰਕਾਰ ਨੂੰ ਵੀ ਆਇਆਂ ਨੂੰ ਘੱਟ 2 ਸਾਲ ਤੋਂ ਉੱਪਰ ਦਾ ਰਕਬਾ ਹੋ ਗਿਆ, ਪਰ ਇਹ ਰੋਡ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਆ। ਬਰਸਾਤਾਂ ਦੇ ਵਿੱਚ ਜਦੋਂ ਬੱਚੇ ਇੱਥੋਂ ਲੰਘਦੇ ਆ, ਲਿਬੜ ਕੇ ਘਰਾਂ ਨੂੰ ਜਾਂਦੇ ਆ। ਰਾਹਗੀਰ ਵੀ ਜਿਹੜੇ ਲੰਘਦੇ ਆ ਤਾਂ ਉਹ ਵੀ ਲਿਬੜ ਕੇ ਇਸ ਰੋਡ ਥਾਣੀ ਜਾਂਦੇ ਆ। ਦੇਖੋ ਇਸ ਰੋਡ ਦਾ ਮਾੜਾ ਹਾਲ, ਪਾਣੀ ਦੇ ਵਿੱਚੋਂ ਮੋਟਰਸਾਈਕਲ ਲੰਘਦੇ ਹੋਏ। ਇਸ ਰੋਡ ਨੇ ਲੋਕਾਂ ਦਾ ਬਹੁਤ ਮਾੜਾ ਹਾਲ ਕੀਤਾ ਹੋਇਆ। ਲੋਕ ਡਰਦੇ ਹੋਏ ਬਰਸਾਤਾਂ 'ਚ ਇੱਧਰ ਦੀ ਲੰਘਦੇ ਨਹੀਂ ਆ। ਸੋ ਸਾਡੀ ਸਰਕਾਰ ਅੱਗੇ ਮੰਗ ਆ ਕਿ ਇਸ ਰੋਡ ਨੂੰ ਜਲਦੀ ਜਲਦੀ ਬਣਾਇਆ ਜਾਵੇ ਤਾਂ ਜੋ ਲੋਕ ਇਸ ਰੋਡ ਦੇ ਉੱਪਰੋਂ ਚੰਗੀ ਤਰ੍ਹਾਂ ਲੰਘ ਸਕਣ। ਮਿਹਰਬਾਨੀ, ਧੰਨਵਾਦ।